ਅਸਲਾਮ ਅਲੈਕੁਮ ਜੀ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਐਡਵੋਕੇਟ ਵਿਕਰਮ ਕਲੇਟ ਸਾਬਰੀ, ਸੂਬਾ ਪ੍ਰਧਾਨ, ਰਾਸ਼ਟਰਵਾਦੀ ਪਸਮਾਂਦਾ ਮੁਸਲਿਮ ਰਾਸ਼ਟਰੀ ਮੰਚ, ਭਾਰਤ। ਸਾਥੀਓ, ਬੜੇ ਡਰ ਦਾ ਔਰ ਸਹਿਮ ਦਾ ਮਾਹੌਲ ਸੀ ਆਪਣੇ ਭਾਰਤ ਦੇਸ਼ ਦੇ ਵਿੱਚ, ਕਿਉਂਕਿ ਅੱਤਵਾਦੀਆਂ ਦਾ ਸਰਗਨਾ, ਅੱਤਵਾਦੀਆਂ ਦਾ ਪਨਾਹਗੀਰ ਦੇਸ਼ ਪਾਕਿਸਤਾਨ, ਉਹਨੇ ਕਿਸ ਤਰ੍ਹਾਂ ਸਾਡੇ ਦੇਸ਼, ਸਾਡੇ ਭਾਰਤ ਦੇ ਉੱਤੇ, ਸਾਡੇ Punjab ਦੇ ਉੱਤੇ ਕਿਸ ਤਰ੍ਹਾਂ ਉਹਨਾਂ ਨੇ ਇੱਕ ਡਰੋਨ ਹਮਲੇ ਕਰੇ, ਮਿਜ਼ਾਈਲਾਂ ਛੱਡੀਆਂ ਔਰ ਸਾਡੇ ਬਾਰਡਰ ਤੇ ਬੈਠੇ ਲੋਕਾਂ ਦਾ ਕਿੰਨਾ ਨੁਕਸਾਨ ਕਰਿਆ। ਪਰ ਸਾਡੀ ਆਰਮੀ, ਸਾਡੇ ਭਾਰਤ ਦੇਸ਼ ਦੀ ਸੈਨਾਵਾਂ ਨੇ, ਤਿੰਨੋਂ ਸੈਨਾਵਾਂ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਖਤ ਹਦਾਇਤਾਂ ਜਾਰੀ ਕਰਕੇ ਇੱਕ ਸਟੈਂਡ ਲਿਆ ਔਰ ਪਾਕਿਸਤਾਨ ਨੂੰ ਬਣਦਾ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਹੈ। ਕਿਉਂਕਿ ਪਾਕਿਸਤਾਨ ਦੇ ਵਿੱਚ ਜਿੰਨੇ ਵੀ, ਪੂਰੇ ਵਰਲਡ ਦੇ ਵਿੱਚ, ਭਾਰਤੀ ਨਹੀਂ, ਪੂਰੇ ਵਰਲਡ ਦੇ ਵਿੱਚ ਜਿੰਨੇ ਮੋਸਟ ਵਾਂਟਡ ਅੱਤਵਾਦ ਸੰਗਠਨ ਨੇ, ਉਹਨਾਂ ਦੇ ਜਿੰਨੇ ਆਕਾ ਨੇ, ਜਿੰਨੇ ਉਹਨਾਂ ਦੇ ਮੇਨ ਸਰਗਨਾ ਨੇ, ਉਹ ਸਾਰੇ ਪਾਕਿਸਤਾਨ ਉਹਨਾਂ ਨੂੰ ਪਨਾਹ ਦੇਈ ਬੈਠਾ ਹੈ। ਲਸ਼ਕਰ ਤਾਇਬਾ, ਜੈਸ਼-ਏ ਮੁਹੰਮਦ, ਹੋਰ ਪਤਾ ਨਹੀਂ ਕਿੰਨੇ ਕਿੰਨੇ ਕੁ ਸੰਗਠਨ ਅੱਤਵਾਦ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਨੇ ਔਰ ਉਹ ਉੱਥੇ ਬੈਠ ਕੇ ਉਹ ਭੋਲੇ ਭਾਲੇ ਗਰੀਬ ਬੱਚਿਆਂ ਨੂੰ ਉੱਥੋਂ ਦੇ ਮਦਰਸਿਆਂ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਅੱਤਵਾਦ ਦੀਆਂ ਟ੍ਰੇਨਿੰਗਾਂ ਦਿੰਦਾ ਹੈ। ਛੋਟੇ ਛੋਟੇ ਬੱਚਿਆਂ ਨੂੰ ਬੰਬ ਲਾ ਕੇ ਉਹਨਾਂ ਨੂੰ ਮਰਨ ਦੀਆਂ ਔਰ ਇਦਾਂ ਦੀਆਂ ਕੋਝੀਆਂ ਗੱਲਾਂ ਕਰਦਾ ਹੈ ਕਿ ਜਿਸ ਦੇ ਨਾਲ ਸਾਡੇ ਮੁਸਲਮਾਨਾਂ ਦਾ ਵੀ ਸਰ ਝੁਕਦਾ ਹੈ, ਕਿਉਂਕਿ ਇਸਲਾਮ ਦੇ ਵਿੱਚ ਦੰਗਾ ਫਸਾਦ, ਫਿਤਨਾ ਔਰ ਕਿਸੇ ਬੇਦੋਸ਼ੇ ਦਾ ਖੂਨ ਕਰਨਾ, ਕਤਲ ਕਰਨਾ ਗੁਨਾਹ ਅਜ਼ੀਮ ਆ। ਸਾਡਾ ਇਸਲਾਮ ਨਹੀਂ ਕਰਦਾ ਇਸ ਚੀਜ਼ਾਂ ਦੀ ਹਮਾਇਤ। ਸਾਡੇ ਇਸਲਾਮ ਦੇ ਵਿੱਚ ਇਸ ਚੀਜ਼ਾਂ ਦੀ ਬਹੁਤ ਵੱਡੇ ਪੱਧਰ ਤੇ ਇਸ ਚੀਜ਼ ਦੀ ਮਨਾਹੀ ਆ ਔਰ ਇਸ ਨੂੰ ਗੁਨਾਹ ਅਜ਼ੀਮ ਕਿਹਾ ਗਿਆ। ਪਰ ਪਾਕਿਸਤਾਨ ਆਪਦੇ ਆਪ ਨੂੰ ਖੁਦ ਇੱਕ ਮੁਸਲਮਾਨਾਂ ਦਾ ਰਖਵਾਲਾ ਕਹਿੰਦਾ ਹੋਇਆ ਇਹਨਾਂ ਅੱਤਵਾਦੀਆਂ ਨੂੰ ਔਰ ਬੇਦੋਸ਼ੀਆ ਲੋਕਾਂ ਦਾ ਖੂਨ ਡੋਲ੍ਹ ਰਿਹਾ। ਉੱਥੇ ਦੇ ਆਰਮੀ ਚੀਫ ਸੈਯਦ ਆਸਿਮ ਮੁਨੀਰ, ਮੁੱਲਾ ਮੁਨੀਰ ਜਿਹਨੂੰ ਕਹਿ ਦਿੰਦੇ ਆ, ਉਹ ਕਿਸ ਤਰ੍ਹਾਂ ਆਪਣੇ ਲੋਕਾਂ ਨੂੰ, ਕਿਸ ਤਰ੍ਹਾਂ ਮਦਰਸਿਆਂ ਦੇ ਵਿੱਚ ਜਾ ਕੇ ਲੋਕਾਂ ਦੇ ਬੱਚਿਆਂ ਦੇ ਵਿੱਚ ਜ਼ਹਿਰ ਭਰਦਾ, ਉਹਨਾਂ ਨੂੰ ਅੱਤਵਾਦੀਆਂ ਦੇ ਨਾਲ ਮਿਲਾਉਂਦਾ ਏ। ਔਰ ਇਹਨਾਂ ਨੇ ਆਪਦੇ ਬੱਚੇ ਕਰੋੜਾਂ ਰੁਪਈਆ ਕਮਾ ਕੇ, ਪਾਕਿਸਤਾਨ ਦੇ ਇੰਨੇ ਕੁ ਭ੍ਰਸ਼ਟ ਅਧਿਕਾਰੀ ਨੇ, ਇਹਨਾਂ ਨੇ ਕਰੋੜਾਂ ਰੁਪਈਆ ਇਕੱਠਾ ਕਰਕੇ ਆਪਦੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਸੈਟਲ ਕਰਿਆ ਹੋਇਆ।
ਜੇ ਤੁਸੀਂ ਕਹੋ ਵੀ ਜਿੰਨੇ ਇਹ ਲੀਡਰ ਨੇ ਉੱਧਰਲੇ ਜਿਹੜੇ ਕਮਾਂਡ ਕਰਦੇ ਨੇ ਪਾਕਿਸਤਾਨ ਦੀ, ਜਾਂ ਜਿਹੜੇ ਉੱਧਰਲੇ ਆਰਮੀ ਦੇ ਅਫਸਰ ਨੇ, ਇਹ ਕੋਈ ਪਾਕਿਸਤਾਨ ਦੇ ਵਿੱਚ ਨਹੀਂ ਰਹਿੰਦਾ। ਇਹ ਸਿਰਫ ਫਿਤਨਾ ਫਸਾਦ ਕਰਨ ਆਪਣੇ ਦੇਸ਼ ਦੇ ਵਿੱਚ ਆਉਂਦੇ ਨੇ। ਇਹ ਸਾਰੇ ਬਾਹਰ ਰਹਿੰਦੇ ਨੇ, ਦੁਬਈ, ਸਾਊਦੀਆ, ਲੰਡਨ, ਇਹ ਤਿੰਨ ਚਾਰ ਦੇਸ਼ਾਂ ਦੇ ਵਿੱਚ ਇਹਨਾਂ ਦੀ ਇਨਵੈਸਟਮੈਂਟ ਆ ਔਰ ਉੱਥੇ ਹੀ ਰਹਿੰਦੇ ਨੇ। ਉੱਥੇ ਰਹਿ ਕੇ ਇਹ ਉੱਥੇ ਬੈਠੇ ਆਪਣਾ ਰਿਟਾਇਰ ਹੋ ਜਾਂਦੇ ਨੇ ਔਰ ਮਰਨ ਦੇ ਲਈ ਇਹ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਗਲਤ ਰਸਤਿਆਂ ਤੇ ਭੇਜਦੇ ਨੇ। ਕਿਸ ਤਰ੍ਹਾਂ ਤੁਸੀਂ ਸਾਡੇ ਡਰੋਨ ਹਮਲੇ ਕਰੇ ਨੇ ਸਾਡੇ Punjab ਦੇ ਉੱਤੇ, ਕਿਸ ਤਰ੍ਹਾਂ ਡਰ ਦਾ ਮਾਹੌਲ ਪੈਦਾ ਕੀਤਾ ਔਰ ਸਾਡੀ ਆਰਮੀ ਦੇ ਅਸੀਂ ਬਲਿਹਾਰੇ ਜਾਈਏ ਜਿਨ੍ਹਾਂ ਨੇ ਸਾਨੂੰ ਸੁਰੱਖਿਅਤ ਰੱਖਿਆ ਔਰ ਮੂੰਹ ਤੋੜ ਜਵਾਬ ਦਿੱਤਾ ਔਰ ਅੱਗੇ ਤੋਂ ਵੀ ਦਿੰਦੇ ਰਹਾਂਗੇ ਅਗਰ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਸੋ ਮੈਂ ਧੰਨਵਾਦ ਕਰਦਾ ਸਾਡੇ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ, ਡਿਫੈਂਸ ਮਿਨਿਸਟਰ ਸਾਡੇ ਰਾਜਨਾਥ ਜੀ ਔਰ ਇਹਨਾਂ ਦੀ ਸੂਝ-ਬੂਝ ਦੇ ਨਾਲ ਜਿਹੜਾ ਇਹ ਅੱਤਵਾਦ ਹਮਲਾ ਹੋਇਆ ਸਾਡੇ ਦੇਸ਼ ਦੇ ਉੱਤੇ, ਪਾਕਿਸਤਾਨ ਨੇ ਡਰੋਨਾਂ ਦੇ ਰਾਹੀਂ ਕਰਿਆ, ਮਿਜ਼ਾਈਲਾਂ ਦੇ ਰਾਹੀਂ ਕਰਿਆ, ਉਹਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਇਹਨਾਂ ਲੀਡਰਾਂ ਨੇ ਬੜਾ ਸਖਤ ਸਟੈਂਡ ਲਿਆ ਔਰ ਸਾਡੇ ਦੇਸ਼ ਨੂੰ ਇੱਕ ਸੁਰੱਖਿਆ ਮਹਿਸੂਸ ਕਰਵਾਈ ਹੈ। ਔਰ ਪਾਕਿਸਤਾਨ ਸਾਡੇ ਦੇਸ਼ ਤੋਂ, ਸਾਡੀ ਆਰਮੀ ਦੇ ਰਿਟੈਲੀਏਸ਼ਨ ਤੋਂ ਡਰਦਾ ਹੋਇਆ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਮਿੰਨਤਾਂ ਕਰੀਆਂ, ਅਮਰੀਕਾ ਦੇ ਪੈਰਾਂ ਦੇ ਵਿੱਚ ਗਿਰ ਕੇ ਮਿੰਨਤਾਂ ਕਰੀਆਂ ਨੇ ਔਰ ਆਪਣੀਆਂ ਗਲਤੀਆਂ ਦੀ ਤੌਬਾ ਕਰੀ ਹੈ। ਤੇ ਜਿਸ ਤਰ੍ਹਾਂ ਵੀ ਹੋਇਆ, ਇਹ ਜਿਹੜਾ ਸੀਜ਼ ਫਾਇਰ ਹੋਇਆ ਸਾਰੇ ਦੇਸ਼ਾਂ, ਕਿਉਂਕਿ ਸਾਡਾ ਦੇਸ਼ ਇੱਕ ਪੀਸਫੁਲੀ ਦੇਸ਼ ਆ। ਸਾਡੇ ਦੇਸ਼ ਜੰਗ ਨਹੀਂ ਚਾਹੁੰਦਾ, ਸਾਡਾ ਦੇਸ਼ ਯੁੱਧ ਨਹੀਂ ਚਾਹੁੰਦਾ, ਸਾਡੇ ਦੇਸ਼ ਤਰੱਕੀ ਕਰਨੀ ਚਾਹੁੰਦਾ, ਸਾਡਾ ਦੇਸ਼ ਤਰੱਕੀ ਕਰ ਰਿਹਾ। ਸਾਡੇ ਭਾਰਤ ਦੇਸ਼ ਦੇ ਵਿੱਚ ਸਾਡੀ ਜਿੰਨੀ ਮੁਸਲਿਮ ਕਮਿਊਨਿਟੀ ਆ, ਪਾਕਿਸਤਾਨ ਨਾਲੋਂ ਦੁੱਗਣੀ ਤਿੱਗਣੀ ਗਿਣਤੀ ਸਾਡੀ ਇੰਡੀਆ ਦੇ ਵਿੱਚ ਸਾਡੇ ਮੁਸਲਮਾਨ ਰਹਿੰਦੇ ਨੇ ਔਰ ਸਾਰੇ ਤਰੱਕੀ ਯਾਫਤਾ ਨੇ। ਸਾਰਿਆਂ ਦੀ ਸਰਕਾਰ ਸੁਣ ਰਹੀ ਆ, ਸਾਰੇ ਅਸੀਂ ਇੱਕ ਸਮਾਨ ਆ। ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ, ਅਸੀਂ ਆਪਣੀਆਂ ਮਸਜਿਦਾਂ ਦੇ ਵਿੱਚ ਨਮਾਜ਼ ਪੜ੍ਹਦੇ ਹਾਂ, ਮਦਰਸੇ ਚੱਲਦੇ ਨੇ, ਸਾਨੂੰ ਕੋਈ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ ਆ ਰਹੀ। ਅਸੀਂ ਬਿਲਕੁਲ ਸੇਫ ਬੈਠੇ ਆਪਣੇ ਦੇਸ਼ 'ਚ। ਤੁਸੀਂ ਆਪਣੇ ਦੇਸ਼ ਦੇ ਵਿੱਚ ਝਾੜੂ ਮਾਰੋ। ਪਾਕਿਸਤਾਨ ਨੂੰ ਮੈਂ ਬੇਨਤੀ ਕਰਦਾ, ਆਪਣੇ ਦੇਸ਼ ਦੇ ਵਿੱਚ ਝਾੜੂ ਮਾਰੋ। ਉਧਰਲੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਇੱਕ ਵਧੀਆ ਲੋਕਾਂ ਨੂੰ ਚੁਣਿਆ ਕਰੋ ਔਰ ਇਦਾਂ ਦੇ ਜਿਹੜੇ ਕੱਟੜਪੰਥੀ ਲੋਕ ਨੇ, ਜਿਹੜੇ ਅੱਤਵਾਦ ਨੂੰ ਬੜ੍ਹਾਵਾ ਦਿੰਦੇ ਨੇ ਔਰ ਮਦਰਸਿਆਂ ਦੇ ਵਿੱਚ ਜਾ ਕੇ ਬੱਚਿਆਂ ਦੇ ਮਨਾਂ ਦੇ ਵਿੱਚ, ਛੋਟੇ-ਛੋਟੇ ਬੱਚਿਆਂ ਦੇ ਮਨਾਂ ਦੇ ਵਿੱਚ ਜ਼ਹਿਰ ਭਰਦੇ ਨੇ ਦੂਜੇ ਦੇਸ਼ਾਂ ਦੇ ਪ੍ਰਤੀ, ਤੁਸੀਂ ਆਪਣੇ ਬੱਚਿਆਂ ਨੂੰ ਬਚਾਓ ਔਰ ਇਹਨਾਂ ਲੋਕਾਂ ਤੋਂ ਛੁਟਕਾਰਾ ਪਾ ਕੇ ਤੁਸੀਂ ਤਰੱਕੀ ਕਰੋ। ਇਹਨਾਂ ਦਾ ਕੁਝ ਨਹੀਂ ਜਾਣਾ, ਇਹ ਤਾਂ ਬਾਹਰ, ਮੈਂ ਦੱਸ ਕੇ ਹਟਿਆ, ਤਾਂ ਬਾਹਰ ਬੈਠੇ ਨੇ ਆਪਣੇ ਬਾਹਰ ਬੱਚਿਆਂ ਨੂੰ ਲਈ, ਪੈਸੇ ਬਣਾ ਲਏ ਇਹਨਾਂ ਨੇ। ਮਰਨਾ ਤੁਹਾਡੇ ਬੱਚਿਆਂ ਨੇ ਆ, ਮਰਨਾ ਆਪਾਂ Punjab ਵਾਲਿਆਂ ਨੇ ਆ। ਇਹਨਾਂ ਦਾ ਕੁਝ ਨਹੀਂ ਜਾਣਾ, ਇਹਨਾਂ ਦੇ ਆਕਾਵਾਂ ਨੇ ਤਾਂ ਬਾਹਰ ਦੇਸ਼ ਦੇ ਵਿੱਚ ਬੈਠ ਕੇ ਉੱਥੋਂ ਹੀ ਹੁਕਮ ਤੇ ਚੱਲੀ ਜਾਣੇ ਨੇ।
ਇਸ ਕਰਕੇ ਤੁਸੀਂ ਵੀ ਆਪਣੇ ਦੇਸ਼ ਦੇ ਵਿੱਚ ਇਹਨਾਂ ਐਦਾਂ ਦੇ ਜਿਹੜੇ ਕਰਪਟ ਅਫਸਰ ਨੇ, ਕਰਪਟ ਸਰਕਾਰਾਂ ਨੇ, ਸ਼ਹਿਬਾਜ਼ ਸ਼ਰੀਫ ਵਰਗੇ ਜਾਂ ਆਸਿਮ ਮੁਨੀਰ ਵਰਗੇ ਜਿਹੜੇ ਆਰਮੀ ਚੀਫ ਨੇ, ਇਹਨਾਂ ਦੀ ਮੁਖਾਲਫਤ ਕਰੋ, ਇਹਨਾਂ ਨੂੰ ਭਜਾਓ, ਤੁਸੀਂ ਆਪ ਹੀ ਭਜਾਓ, ਕਿਉਂਕਿ ਗਲਤੀ ਇਹਨਾਂ ਨੇ ਕਰਨੀਆਂ ਨੇ। ਕੋਈ ਵੀ ਦੇਸ਼ ਜਦੋਂ ਰਿਟੈਲੀਏਟ ਕਰੂਗਾ ਤਾਂ ਉਹਦੇ ਵਿੱਚ ਨੁਕਸਾਨ ਆਮ ਪਬਲਿਕ ਦਾ ਹੁੰਦਾ ਹੈ। ਸੋ ਇੰਨਾ ਕੁਝ ਕਹਿੰਦਾ ਮੈਂ ਧੰਨਵਾਦ ਕਰਦਾ। ਔਰ ਅਸੀਂ ਸਮੂਹ ਪੰਜਾਬੀ, ਅਸੀਂ ਸਮੂਹ ਮੁਸਲਿਮ ਦੇਸ਼ ਆਪਣਾ ਸਾਡੇ ਇੰਡੀਆ ਦੇ ਵਿੱਚ ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਆਪਣੀਆਂ ਹਰਕਤਾਂ ਤੋਂ ਪਾਕਿਸਤਾਨ ਬਾਜ਼ ਆਵੇ। ਔਰ ਮੈਂ ਧੰਨਵਾਦ ਕਰਦਾ ਫਿਰ ਤੋਂ ਭਾਰਤ ਸਰਕਾਰ ਦਾ, ਜਿਨ੍ਹਾਂ ਨੇ ਸਾਡੇ